ਸਾਰਿਆਂ ਨੂੰ ਜੈ ਮਸੀਹ ਕੀ। ਪ੍ਰਭੂ ਦੇ ਨਾਮ ਦੀ ਤਾਰੀਫ ਹੋਵੇ। ਪਰਮੇਸ਼ਰ ਨੇ ਇੱਕ ਵਾਰ ਫਿਰ ਤੋਂ ਸਾਨੂੰ ਸਭਨਾਂ ਨੂੰ ਇਕੱਠੇ ਕੀਤਾ ਕਿ ਆਪਾਂ ਪਰਮੇਸ਼ਰ ਦੇ ਵਚਨਾਂ ਨੂੰ ਸਿੱਖ ਸਕੀਏ। ਅੱਜ ਸਾਡਾ ਜੋ ਵਿਸ਼ਾ ਆ, ਉਹ ਇਹ ਹੈ ਕਿ ਅਸੀਂ ਗਲਤ ਉਪਦੇਸ਼ ਨੂੰ ਕਿਵੇਂ ਪਹਿਚਾਣੀਏ, ਗਲਤ ਸਿੱਖਿਆ ਨੂੰ ਕਿਵੇਂ ਪਹਿਚਾਣੀਏ। ਪਰਮੇਸ਼ਰ ਦੇ ਵਚਨ ਦੇ ਵਿੱਚ ਜਦੋਂ ਪ੍ਰਭੂ ਯੀਸ਼ੂ ਅੰਤ ਦੇ ਦਿਨਾਂ ਦੀ ਗੱਲ ਕਰਦੇ ਆ, ਪ੍ਰਭੂ ਯੀਸ਼ੂ ਦੱਸਦੇ ਕਿ ਅੰਤ ਦੇ ਦਿਨਾਂ ਦੇ ਵਿੱਚ ਕੀ ਕੁਝ ਹੋਊਗਾ, ਤਾਂ ਉਸ ਸਮੇਂ ਸਭ ਤੋਂ ਪਹਿਲੀ ਗੱਲ ਜੋ ਪ੍ਰਭੂ ਯੀਸ਼ੂ ਨੇ ਕਹੀ, ਉਹ ਇਹੀ ਕਹੀ ਸੀ ਕਿ ਅੰਤ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਝੂਠੇ ਨਬੀ ਖੜੇ ਹੋ ਜਾਣਗੇ। ਮੱਤੀ ਦੀ ਅੰਜੀਲ ਚੌਵੀ ਅਧਿਆਇ, ਮੱਤੀ ਦੀ ਅੰਜੀਲ ਚੌਵੀ ਅਧਿਆਇ ਉਸ ਦਾ ਚਾਰ ਵਚਨ ਪੜ੍ਹਾਂਗੇ।
ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ, ਚੌਕਸ ਰਹੋ ਭਈ ਤੁਹਾਨੂੰ ਕੋਈ ਭੁਲਾਵੇ ਵਿੱਚ ਨਾ ਪਾਵੇ।
ਪੰਜ ਵਚਨ।
ਕਿਉਂ ਜੋ ਮੇਰਾ ਨਾਮ ਧਾਰ ਕੇ ਬਥੇਰੇ ਇਹ ਕਹਿੰਦੇ ਆਉਣਗੇ ਜੋ ਮੈਂ ਮਸੀਹ ਹਾਂ, ਅਤੇ ਬਹੁਤਿਆਂ ਨੂੰ ਭੁਲਾਵੇ ਵਿੱਚ ਪਾ ਦੇਣਗੇ।
ਪ੍ਰਭੂ ਯੀਸ਼ੂ ਕਹਿੰਦੇ ਕਿ ਬਹੁਤ ਸਾਰੇ ਮੇਰਾ ਨਾਮ ਧਾਰ ਕੇ ਆਉਣਗੇ ਕਿ ਮੈਂ ਮਸੀਹ ਹਾਂ। ਅੰਤ ਦੇ ਦਿਨਾਂ ਦੀ ਪਹਿਚਾਣ, ਤੁਸੀਂ ਲੜਾਈ ਤੇ ਲੜਾਈਆਂ ਦੀਆਂ ਆਵਾਜ਼ਾਂ ਸੁਣੋਗੇ, ਕੌਮ ਕੌਮ ਉੱਤੇ ਚੜ੍ਹਾਈ ਕਰੂਗੀ, ਥਾਂ ਥਾਂ ਕਾਲ ਪੈਣਗੇ। ਪਰ ਇਹਨਾਂ ਸਾਰੀਆਂ ਗੱਲਾਂ ਦੇ ਵਿੱਚੋਂ ਪਹਿਲੀ ਗੱਲ ਜੋ ਪ੍ਰਭੂ ਯੀਸ਼ੂ ਨੇ ਆਖੀ, ਉਹ ਇਹ ਆ ਕਿ ਬਥੇਰੇ ਆਉਣਗੇ ਤੇ ਆਣ ਕੇ ਕਹਿਣਗੇ ਕਿ ਮੈਂ ਮਸੀਹ। ਅੱਜ ਮਸੀਹ ਜਗਤ ਜਾਂ ਮਸੀਹ ਲੋਕ ਇਸ ਚਿੰਤਾ ਦੇ ਵਿੱਚ ਪਏ ਆ, ਇਸ ਦੁਬਿਧਾ ਦੇ ਵਿੱਚ ਪਏ ਆ, ਕਿਹਦੀ ਮੰਨੀਏ ਤੇ ਕਿਹਦੀ ਨਾ ਮੰਨੀਏ, ਕਿਉਂਕਿ ਜਿੰਨੀਆਂ ਮਿਸ਼ਨਾਂ ਓਨੇ ਉਪਦੇਸ਼, ਜਿੰਨੇ ਪਾਸਟਰ ਓਨੇ ਉਪਦੇਸ਼ ਹੈ। ਹਰ ਕੋਈ ਆਪਣੀ ਆਪਣੀ ਸਿੱਖਿਆ ਦਿੰਦਾ ਹੈ, ਆਪਣਾ ਆਪਣਾ ਉਪਦੇਸ਼ ਦਿੰਦਾ ਹੈ। ਔਰ ਇੱਕ ਗੱਲ ਤਾਂ ਇਹ ਹੈ ਕਿ ਇੱਕ ਦੂਸਰੇ ਦੇ ਵਿਰੋਧ ਚ ਤੇ ਦੂਸਰਾ ਦੂਜੇ ਦੇ ਵਿਰੋਧ ਚ। ਉਸ ਸਮੇਂ ਇੱਕ ਮਸੀਹ ਵਿਅਕਤੀ ਕਿਵੇਂ ਪਹਿਚਾਣੂਗਾ ਕਿ ਮੈਂ ਸੱਚਾ ਵਚਨ ਗ੍ਰਹਿਣ ਕਰਨਾ ਹੈ? ਕਿਵੇਂ ਉਹਨੂੰ ਪਤਾ ਲੱਗੂਗਾ? ਜਦੋਂ ਗਲਤ ਉਪਦੇਸ਼ ਦਾ ਹੜ੍ਹ ਆਇਆ, ਉਸ ਵਕਤ ਇੱਕ ਵਿਸ਼ਵਾਸੀ ਕਿਵੇਂ ਪਹਿਚਾਣੂਗਾ ਕਿ ਸਹੀ ਉਪਦੇਸ਼ ਹੈ ਜਾਂ ਗਲਤ ਉਪਦੇਸ਼? ਤੋ ਗਲਤ ਉਪਦੇਸ਼ ਜਾਂ ਝੂਠੇ ਨਬੀ ਇਹ ਇਹਨਾਂ ਦਿਨਾਂ ਦੇ ਵਿੱਚ ਸਿਰਫ ਨਹੀਂ ਆਏ, ਆਪਾਂ ਦੇਖਦੇ ਕਿ ਪਹਿਲੀ ਸਦੀ ਜਦੋਂ ਕਲੀਸਿਆ ਦੀ ਸ਼ੁਰੂਆਤ ਹੋਈ, ਉਸ ਵਕਤ ਹੀ ਗਲਤ ਉਪਦੇਸ਼ ਕਲੀਸਿਆ ਦੇ ਵਿੱਚ ਆ ਚੁੱਕਾ ਸੀ। ਇਸ ਲਈ ਸਾਰੇ ਰਸੂਲਾਂ ਨੇ ਪੱਤਰੀਆਂ ਦੇ ਵਿੱਚ ਚੇਤਾਵਨੀ ਦਿੱਤੀ, ਚੇਤਾਵਨੀ ਦਿੱਤੀ ਆ। ਪ੍ਰਭੂ ਦੇ ਦਾਸ ਪੌਲਸ ਨੇ ਰਸੂਲਾਂ ਦੇ ਕਰਤੱਵ ਵੀਹ ਅਧਿਆਇ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਿਆ ਕਿ ਪ੍ਰਭੂ ਯੀਸ਼ੂ ਨੇ ਆਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਝੂਠੇ ਮਸੀਹ ਆਉਣਗੇ। ਹੁਣ ਆਪਾਂ ਦੇਖਦੇ ਰਸੂਲਾਂ ਦੇ ਕਰਤੱਵ ਵੀਹ ਅਧਿਆਇ ਉਸ ਦਾ ਛੱਬੀ ਵਚਨ।
ਇਸ ਲਈ ਮੈਂ ਅੱਜ ਦੇ ਦਿਨ ਤੁਹਾਡੇ ਅੱਗੇ ਸਾਖੀ ਦਿੰਦਾ ਹਾਂ, ਭਈ ਮੈਂ ਸਭਨਾਂ ਦੇ ਲਹੂ ਤੋਂ ਬੇਦੋਸ਼ ਹਾਂ।
ਹੂੰ
ਕਿਉਂ ਜੋ ਮੈਂ ਤੁਹਾਨੂੰ ਪਰਮੇਸ਼ਰ ਦੀ ਸਾਰੀ ਮੱਤ ਦੱਸਣ ਤੋਂ ਨਹੀਂ ਝੱਕਿਆ। ਤੁਸੀਂ ਆਪਣੀ ਨਾਲੇ ਉਸ ਸਾਰੇ ਇੱਜੜ ਦੀ ਖਬਰਦਾਰੀ ਕਰੋ, ਜਿਹਦੇ ਉੱਤੇ ਪਵਿੱਤਰ ਆਤਮਾ ਨੇ ਤੁਹਾਨੂੰ ਨਿਗਹਿਬਾਨ ਠਹਿਰਾਇਆ ਹੈ, ਜੋ ਪਰਮੇਸ਼ਵਰ ਦੀ ਕਲੀਸਿਯਾ ਦੀ ਚਰਵਾਹੀ ਕਰੋ, ਜਿਹਨੂੰ ਉਸਨੇ ਆਪਣੇ ਹੀ ਲਹੂ ਨਾਲ ਮੁੱਲ ਲਿਆ ਹੈ।
ਹੂੰ
ਮੈਂ ਜਾਣਦਾ ਹਾਂ ਜੋ ਮੇਰੇ ਜਾਣ ਦੇ ਪਿੱਛੋਂ ਬੁਰੇ ਬੁਰੇ ਬਘਿਆੜ ਤੁਹਾਡੇ ਵਿੱਚ ਆ ਵੜਨਗੇ, ਜੋ ਇੱਜੜ ਨੂੰ ਨਾ ਛੱਡਣਗੇ।
ਪ੍ਰਭੂ ਦਾ ਦਾਸ ਪੌਲਸ ਵੀ ਉਸ ਸਮੇਂ ਦੱਸ ਰਿਹਾ ਕਿ ਬੁਰੇ ਬੁਰੇ ਬਘਿਆੜ ਆਉਣਗੇ। ਪ੍ਰਭੂ ਦਾ ਦਾਸ ਕਹਿੰਦਾ ਕਿ ਮੇਰੇ ਜਾਣ ਤੋਂ ਬਾਅਦ ਬੁਰੇ ਬੁਰੇ ਬਘਿਆੜ ਤੁਹਾਡੇ ਵਿੱਚ ਆ ਜਾਣਗੇ, ਜੋ ਇੱਜੜ ਨੂੰ ਨਾ ਛੱਡਣਗੇ।
ਅਤੇ ਤੁਹਾਡੇ ਆਪਣੇ ਹੀ ਵਿੱਚੋਂ ਕਈ ਪੁਰਸ਼ ਖੜੇ ਹੋਣਗੇ, ਜਿਹੜੇ ਉਲਟੀਆਂ ਗੱਲਾਂ ਕਰਨਗੇ, ਭਈ ਚੇਲਿਆਂ ਨੂੰ ਆਪਣੀ ਵੱਲ ਖਿੱਚ ਲੈਣਗੇ।
ਤੁਹਾਡੇ ਵਿੱਚੋਂ ਹੀ ਕਈ ਮਨੁੱਖ ਖੜੇ ਹੋ ਜਾਣਗੇ। ਤੋ ਮੈਂ ਦੱਸ ਰਿਹਾ ਕਿ ਗਲਤ ਉਪਦੇਸ਼ ਅੰਤ ਦੇ ਦਿਨਾਂ ਦੇ ਵਿੱਚ ਤੋਂ ਹੜ੍ਹ ਦੀ ਤਰ੍ਹਾਂ ਹੈ, ਪਰ ਇਹਦੀ ਸ਼ੁਰੂਆਤ ਜਿਹੜੀ ਆ ਉਹ ਉਸ ਵਕਤ ਹੀ ਹੋ ਚੁੱਕੀ ਸੀ। ਬਹੁਤ ਲੋਕ ਗਲਤ ਉਪਦੇਸ਼ ਨੂੰ ਕਬੂਲ ਕਰ ਚੁੱਕੇ ਸੀ। ਇਸ ਲਈ ਜਦੋਂ ਵਚਨ ਨੂੰ ਆਪਾਂ ਪੜ੍ਹਦੇ ਹਾਂ, ਪੱਤਰੀਆਂ ਨੂੰ ਪੜ੍ਹਦੇ ਹਾਂ, ਤਾਂ ਉਸ ਵਕਤ ਹੀ ਪ੍ਰਭੂ ਦੇ ਰਸੂਲ ਪੱਤਰੀਆਂ ਦੇ ਦੁਆਰਾ ਕਲੀਸਿਯਾ ਨੂੰ, ਸੇਵਕਾਂ ਨੂੰ ਚੇਤਾਵਨੀ ਦਿੰਦੇ ਰਹੇ। ਤਿਮੋਥਿਉਸ ਦੀ ਪੱਤਰੀ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਲੋਕ ਖਰੀ ਸਿੱਖਿਆ ਨੂੰ ਨਹੀਂ ਸਹਿਣਗੇ, ਸਗੋਂ ਕੰਨਾਂ ਦੀ ਜਲੂਣ ਦੇ ਕਾਰਨ ਆਪਣੇ ਲਈ ਢੇਰ ਸਾਰੇ ਗੁਰੂ ਧਾਰ ਲੈਣਗੇ। ਕਿ ਲੋਕ ਉਹ ਪਸੰਦ ਕਰਨਗੇ ਜੋ ਉਹਨਾਂ ਦੇ ਕੰਨਾਂ ਨੂੰ ਚੰਗਾ ਲੱਗੇ, ਔਰ ਕੰਨਾਂ ਨੂੰ ਚੰਗਾ ਲੱਗਣ ਵਾਲਾ ਉਪਦੇਸ਼ ਲੱਭਦੇ ਲੱਭਦੇ ਬਹੁਤ ਸਾਰੇ ਉਪਦੇਸ਼ਕ ਧਾਰ ਲੈਣਗੇ, ਗੁਰੂ ਧਾਰ ਲੈਣਗੇ, ਪਰ ਖਰੀ ਸਿੱਖਿਆ ਨੂੰ ਸਹਿਣਗੇ ਨਹੀਂ।
ਫਿਰ ਪ੍ਰਕਾਸ਼ ਦੀ ਪੋਥੀ ਦੇ ਵਿੱਚ ਯੋਹੰਨਾ ਰਸੂਲ ਦੇ ਦੁਆਰਾ ਲਿਖਿਆ ਬਲਿਆਮ ਦੀ ਸਿੱਖਿਆ ਔਰ ਨਿਕੋਲਾਈਆਂ ਦੀ ਸਿੱਖਿਆ ਤੋਂ ਬਹੁਤ ਗਲਤ ਉਪਦੇਸ਼ ਪਹਿਲਾਂ ਹੀ ਫੈਲ ਚੁੱਕਾ ਸੀ। ਬਹੁਤ ਸਾਰੇ ਲੋਕ ਕਹਿੰਦੇ ਕਿ ਕੈਥੋਲਿਕ ਦੇ ਦੁਆਰਾ ਗਲਤ ਉਪਦੇਸ਼ ਆਇਆ, ਕੈਥੋਲਿਕ ਦੇ ਦੁਆਰਾ ਵੀ ਆਇਆ, ਪਰ ਉਸ ਤੋਂ ਪਹਿਲਾਂ ਹੀ ਗਲਤ ਉਪਦੇਸ਼ ਆਪਣੀ ਜੜ ਫੜ ਚੁੱਕਾ ਸੀ। ਤੋ ਪ੍ਰਭੂ ਦਾ ਵਚਨ ਸਾਨੂੰ ਸੁਚੇਤ ਹੋਣ ਲਈ ਕਹਿੰਦਾ ਆ, ਚੌਕਸ ਹੋਣ ਲਈ ਕਹਿੰਦਾ ਆ। ਜਿਵੇਂ ਆਪਾਂ ਪੜ੍ਹਦੇ ਆ ਪਹਿਲਾ ਯੂਹੰਨਾ ਚਾਰ ਅਧਿਆਇ ਇੱਕ ਵਚਨ ਤੋਂ ਪੜ੍ਹਾਂਗੇ।
ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰ ਲਓ, ਸਗੋਂ ਆਤਮਿਆਂ ਨੂੰ ਪਰਖੋ,
ਹੇ ਪਿਆਰਿਓ, ਹਰੇਕ ਆਤਮਾ ਦੀ ਪ੍ਰਤੀਤ ਨਾ ਕਰ ਲਿਓ, ਹਰੇਕ ਸੇਵਕ ਤੇ ਵਿਸ਼ਵਾਸ ਨਾ ਕਰ ਲਿਓ, ਸਗੋਂ ਉਹਨਾਂ ਨੂੰ ਪਰਖੋ ਜੀ
ਭਈ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ।
ਕਿ ਉਹ ਪਰਮੇਸ਼ਰ ਤੋਂ ਹਨ ਕਿ ਨਹੀਂ।
ਕਿਉਂ ਜੋ ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ।
ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ ਹਨ।
ਇਸ ਤੋਂ ਤੁਸੀਂ ਪਰਮੇਸ਼ਰ ਦੇ ਆਤਮਾ ਨੂੰ ਜਾਣ ਲਓ। ਹਰੇਕ
ਬਾਹਲੇ ਝੂਠੇ ਨਬੀ ਸੰਸਾਰ ਵਿੱਚ ਨਿਕਲ ਆਏ। ਤੋ ਪਰਮੇਸ਼ਰ ਦਾ ਵਚਨ ਕਹਿੰਦਾ ਵੀ ਤੁਸੀਂ ਵਿਸ਼ਵਾਸ ਨਹੀਂ ਕਰ ਲੈਣਾ, ਤੁਸੀਂ ਉਹਨਾਂ ਨੂੰ ਜਾਂਚਣਾ ਹੈ, ਤੁਸੀਂ ਉਹਨਾਂ ਨੂੰ ਪਰਖਣਾ ਹੈ। ਤੋ ਜਾਂਚਾਂਗੇ ਪਰਖਾਂਗੇ ਕਿਵੇਂ? ਇੱਕ ਵਿਸ਼ਵਾਸੀ ਇੱਕ ਗਲਤ ਉਪਦੇਸ਼ ਵਾਲੇ ਵਿਅਕਤੀ ਨੂੰ ਤਾਂ ਹੀ ਜਾਂਚ ਸਕਦਾ ਆ, ਤਾਂ ਹੀ ਪਰਖ ਸਕਦਾ ਆ, ਜੇ ਉਹ ਖੁਦ ਪਰਮੇਸ਼ਰ ਦੇ ਵਚਨ ਨੂੰ ਪੜ੍ਹਦਾ ਹੈ, ਸਿੱਖਦਾ ਹੈ। ਤੇ ਜੇਕਰ ਵਿਸ਼ਵਾਸੀ ਪਰਮੇਸ਼ਰ ਦੇ ਵਚਨ ਨੂੰ ਪੜ੍ਹਦਾ ਨਹੀਂ, ਸਿੱਖਦਾ ਨਹੀਂ, ਸੋ ਕੋਈ ਵੀ ਉਹਨੂੰ ਭਰਮਾ ਸਕਦਾ ਹੈ, ਕੋਈ ਵੀ ਉਹਨੂੰ ਆਪਣੇ ਪਿੱਛੇ ਲਾ ਸਕਦਾ ਹੈ, ਫਿਰ ਉਹ ਉਹਨੂੰ ਭਰਮਾਉਣਾ ਸੌਖਾ ਨਹੀਂ ਗਾ। ਪਰ ਜਿਹੜਾ ਵਿਸ਼ਵਾਸੀ ਪਰਮੇਸ਼ਰ ਦੇ ਵਚਨ ਨੂੰ ਆਪਣੇ ਜੀਵਨ ਦਾ ਮਾਰਗ ਸਮਝ ਕੇ ਚੱਲਦਾ ਹੈ, ਤੇਰਾ ਵਚਨ ਮੇਰੇ ਪੈਰਾਂ ਲਈ ਦੀਪਕ ਤੇ ਮੇਰੇ ਰਾਹ ਦਾ, ਜੋ ਵਿਸ਼ਵਾਸੀ ਪਰਮੇਸ਼ਰ ਦੇ ਵਚਨ ਨੂੰ ਆਪਣਾ ਮਾਰਗ ਸਮਝ ਕੇ ਚੱਲਦਾ ਹੈ, ਉਹਦੇ ਉੱਤੇ ਮਨ ਲਾਈ ਰੱਖਦਾ ਹੈ, ਉਹਨੂੰ ਲੱਭਦਾ ਹੈ, ਖੋਜਦਾ ਹੈ, ਉਹ ਕਦੇ ਵੀ ਭਰਮਾਇਆ ਜਾਊਗਾ। ਭਰਮਾਏ ਕਿਹੜੇ ਜਾਂਦੇ ਆ? ਜਿਹੜੇ ਪਰਮੇਸ਼ਰ ਦੇ ਵਚਨ ਦੇ ਵਿੱਚ ਜੜ ਨਹੀਂ ਰੱਖਦੇ। ਮੈਂ ਤੁਹਾਨੂੰ ਇੱਕ ਕਲੀਸਿਆ ਦੇ ਬਾਰੇ ਦੱਸਦਾ ਹਾਂ, ਰਸੂਲਾਂ ਦੇ ਕਿਤਾਬ ਦਸ ਦੇ ਗਿਆਰਾਂ।
ਇੱਥੇ ਦੇ ਲੋਕ ਥੱਸਲੂਨੀਕੇ ਦੇ ਲੋਕਾਂ ਨਾਲੋਂ ਬਹੁਤ ਚੰਗੇ ਸਨ, ਇਸ ਲਈ ਜੋ ਇਹਨਾਂ ਦੇ ਦਿਲ ਦੀ ਵੱਡੀ ਚਾਹ ਨਾਲ ਵਚਨ ਨੂੰ ਮੰਨ ਲਿਆ ਅਤੇ ਰੋਜ਼ ਲਿਖਤਾਂ ਵਿੱਚ ਭਾਲ ਕਰਦੇ ਰਹੇ ਭਈ ਇਹ ਗੱਲਾਂ ਇਸੇ ਤਰ੍ਹਾਂ ਹਨ ਕਿ ਨਹੀਂ।
ਇੱਥੇ ਆਪਾਂ ਇੱਕ ਕਲੀਸਿਆ ਦੇ ਬਾਰੇ ਪੜ੍ਹਦੇ ਹਾਂ। ਇਸ ਕਲੀਸਿਆ ਨੂੰ ਕਿਹਾ ਗਿਆ ਹੈ ਬਰੀਏ ਦੇ ਲੋਕ, ਇੱਥੇ ਦੇ ਲੋਕ ਥੱਸਲੁਨੀਕੇ ਦੇ ਲੋਕਾਂ ਨਾਲੋਂ ਬਹੁਤ, ਪ੍ਰਭੂ ਦਾ ਦਾਸ ਪੌਲਸ ਕਹਿੰਦਾ ਕਿ ਇੱਥੋਂ ਦੇ ਜਿਹੜੇ ਲੋਕ ਸੀ ਉਹ ਥੱਸਲੁਨੀਕੀਆ ਦੇ ਲੋਕਾਂ ਦੇ ਨਾਲੋਂ ਚੰਗੇ ਸੀ। ਕਿਉਂ ਚੰਗੇ ਸੀ? ਕਿਉਂ ਜੋ ਉਹਨਾਂ ਵੱਡੀ ਚਾਹ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਮੰਨ ਲਏ। ਇਹ ਜਿਹੜੇ ਵਿਸ਼ਵਾਸੀ ਆ, ਇਹ ਪਰਮੇਸ਼ਰ ਦੇ ਵਚਨ ਦੇ ਧਿਆਨ ਦੇਣ ਵਾਲੇ। ਅੱਜ ਜਿਹੜਾ ਜ਼ਿਆਦਾਤਰ ਭੀੜਾਂ ਹੈ, ਉਹ ਭੀੜਾਂ ਵਚਨ ਸੁਣਨ ਦੇ ਲਈ ਨਹੀਂ ਗਈਆਂ, ਉਹ ਭੀੜਾਂ ਆਪਣੀਆਂ ਇੱਛਾਵਾਂ ਪੂਰੀਆਂ ਕਰਨ ਦੇ ਲਈ ਆਈਆਂ ਹੈ ਔਰ ਇੱਛਾਵਾਂ ਪੂਰੀਆਂ ਕਰਨ ਦੇ ਲਈ ਹੀ ਉਹ ਇਕੱਠੇ ਹੁੰਦੇ। ਪਰ ਇਹ ਜਿਹੜੇ ਲੋਕ ਆ, ਇਹ ਚੰਗਿਆਈ ਦੇ ਲਈ, ਬਰਕਤ ਦੇ ਲਈ, ਆਸ਼ੀਸ਼ ਲਈ ਨਹੀਂ ਆਏ, ਇਹ ਪਰਮੇਸ਼ਵਰ ਦੇ ਵਚਨ ਦੇ ਲਈ ਆਏ। ਪਰ ਲਿਖਿਆ ਇੱਥੋਂ ਦੇ ਲੋਕ ਥੱਸਲੁਨੀਕੀਆਂ ਦੇ ਲੋਕਾਂ ਦੇ ਨਾਲੋਂ ਚੰਗੇ ਸਨ। ਕਿਉਂ? ਕਿਉਂ ਜੋ ਇਹਨਾਂ ਵੱਡੀ ਚਾਹ ਦੇ ਨਾਲ ਪਰਮੇਸ਼ਰ ਦੇ ਵਚਨ ਨੂੰ ਮੰਨ ਲਿਆ ਔਰ ਰੋਜ਼ ਲਿਖਤਾਂ ਵਿੱਚ ਭਾਲ ਕਰਦੇ ਰਹੇ ਭਈ ਇਹ ਗੱਲਾਂ ਇਸੇ ਤਰ੍ਹਾਂ ਹਨ ਕਿ ਇਹਨਾਂ ਦੀ ਖੂਬੀ। ਪ੍ਰਭੂ ਦਾ ਦਾਸ ਪੌਲਸ ਇਹਨਾਂ 'ਚ ਪ੍ਰਚਾਰ ਕਰਦਾ ਹੈ। ਪੌਲਸ ਆਪਣੀ ਗਵਾਹੀ ਦੱਸਦੇ ਇਹ ਵਿਸ਼ਵਾਸੀ ਬਣ ਜਾਣੀ ਜਿਵੇਂ ਦੇ ਅੱਜ ਵਿਸ਼ਵਾਸੀ ਹੈ। ਪੌਲਸ ਆਪਣੇ ਦੁਆਰਾ ਕੀਤੇ ਗਏ ਚਮਤਕਾਰਾਂ ਨੂੰ ਦੱਸਦੇ ਇਹ ਵਿਸ਼ਵਾਸ ਕਰ ਲੈਣਗੇ। ਪਰ ਨਹੀਂ, ਇਹ ਪੌਲਸ ਦੀ ਗਵਾਹੀ ਨੂੰ ਨਹੀਂ ਮੰਨੇ। ਇਹ ਪੌਲਸ ਦੇ ਦੁਆਰਾ ਕੋਈ ਚਮਤਕਾਰਾਂ ਨੂੰ ਸੁਣਿਆ ਪਰ ਤਾਂ ਵੀ ਨਹੀਂ, ਪਰ ਜੋ ਪ੍ਰਚਾਰ ਕਰਦਾ ਆ ਪੌਲਸ ਉਹਨੂੰ ਸੁਣਦੇ ਆ ਔਰ ਉਹਨੂੰ ਸੁਣਨ ਤੋਂ ਬਾਅਦ ਉਹਨੂੰ ਨੋਟ ਕਰਦੇ ਆ ਔਰ ਫਿਰ ਲਿਖਤਾਂ ਦੇ ਵਿੱਚ ਭਾਲਦੇ ਆ ਕਿ ਜੋ ਇਹਨੇ ਸਿਖਾਇਆ ਇਹ ਇਸੇ ਤਰ੍ਹਾਂ ਹੈ ਕਿ ਨਹੀਂ। ਅੱਜ ਇਸ ਤਰ੍ਹਾਂ ਦੇ ਵਿਸ਼ਵਾਸੀ ਨਹੀਂ। ਅੱਜ ਵਿਸ਼ਵਾਸੀ ਇਸ ਤਰ੍ਹਾਂ ਦੇ ਜੋ ਪਾਸਟਰ ਨੇ ਬੋਲ ਦਿੱਤਾ ਉਹ ਉਹਨਾਂ ਨੇ ਮੰਨ ਲਿਆ। ਜੇ ਪਾਸਟਰ ਨੇ ਬੋਲ ਦਿੱਤਾ ਮੈਂ ਤੁਹਾਡਾ ਆਤਮਿਕ ਪਿਤਾ ਹਾਂ, ਤਾਂ ਵਿਸ਼ਵਾਸੀ ਕਹਿੰਦੇ ਹਾਂਜੀ ਤੁਸੀਂ ਸਾਡੇ ਆਤਮਿਕ, ਵਿਸ਼ਵਾਸੀ ਨੂੰ ਆਤਮਿਕ ਪਾਪਾ ਕਹਿਣ ਲੱਗ ਜਾਂਦੇ ਔਰ ਪਾਸਟਰ ਦੀ ਜਿਹੜੀ ਪਤਨੀ ਹੈ ਉਹਨੂੰ ਆਤਮਿਕ ਮੰਮੀ ਕਹਿਣ ਲੱਗ ਜਾਂਦੇ ਤੇ ਪਾਸਟਰ ਦਾ ਜਿਹੜਾ ਬੇਟਾ ਆ ਉਹਨੂੰ ਜੂਨੀਅਰ ਪਾਪਾ ਕਹਿਣ ਲੱਗ ਜਾਂਦੇ। ਭੇਡਾਂ ਜਿਹੜੀਆਂ ਹੁੰਦੀਆਂ ਆ ਉਹ ਸੱਜੇ ਖੱਬੇ ਵੇਖਦੀਆਂ। ਭੇਡਾਂ ਤਾਂ ਯੀਸ਼ੂ ਮਸੀਹ ਦੀਆਂ ਬਣਨਾ ਸੀ, ਪਰ ਅੱਜ ਵਿਸ਼ਵਾਸੀ ਕਿਹਦੀਆਂ ਭੇਡਾਂ ਬਣ ਗਿਆ ਹੈ? ਪਾਸਟਰ ਦੀਆਂ ਭੇਡਾਂ। ਜੋ ਪਾਸਟਰ ਨੇ ਬੋਲ ਦਿੱਤਾ ਵਿਸ਼ਵਾਸੀ ਬੈਠੇ ਸੁਣਦੇ ਆ ਔਰ ਸੁਣ ਕੇ ਲਿਖਤਾਂ 'ਚ ਭਾਲ ਕਰਦੇ ਕਿ ਇਹ ਗੱਲਾਂ ਐਵੇਂ ਹਨ ਕਿ ਨਹੀਂ। ਪਰਮੇਸ਼ਰ ਦੇ ਵਚਨ ਦੇ ਵਿੱਚ ਅਮੋਸ ਦੀ ਕਿਤਾਬ ਦੇ ਵਿੱਚ ਲਿਖਿਆ ਕਿ ਅੰਤ ਦੇ ਦਿਨਾਂ ਦੇ ਵਿੱਚ ਨਾ ਰੋਟੀ ਦਾ ਕਾਲ ਪਊਗਾ ਤੇ ਨਾ ਹੀ ਪਾਣੀ ਦਾ ਕਾਲ ਪਊਗਾ, ਪਰ ਪਰਮੇਸ਼ਰ ਦੀ ਬਾਣੀ ਦਾ ਕੀ ਪੈ ਜਾਊਗਾ? ਪਰਮੇਸ਼ਰ ਦੀ ਬਾਣੀ ਦੱਸਣ ਵਾਲੇ ਨਹੀਂ ਮਿਲਣਗੇ, ਸੁਪਨੇ ਦੱਸਣ ਵਾਲੇ ਮਿਲਣਗੇ, ਭਵਿੱਖਬਾਣੀਆਂ ਕਰਨ ਵਾਲੇ ਮਿਲਣਗੇ, ਦਰਸ਼ਨ ਵੇਖਣ ਵਾਲੇ ਮਿਲਣਗੇ, ਪਰ ਪਰਮੇਸ਼ਰ ਦੀ ਬਾਣੀ, ਪਰਮੇਸ਼ਰ ਦਾ ਵਚਨ ਸਿਖਾਉਣ ਵਾਲੇ ਨਹੀਂ ਮਿਲਣਗੇ। ਤੋ ਜਦੋਂ ਹਰ ਪਾਸੇ ਗਲਤ ਉਪਦੇਸ਼ ਇਸ ਤਰ੍ਹਾਂ ਫੈਲ ਰਿਹਾ ਹੈ, ਤਾਂ ਇੱਕ ਵਿਸ਼ਵਾਸੀ ਕਿਵੇਂ ਪਹਿਚਾਨ ਸਕਦਾ ਹੈ? ਤੋ ਧਿਆਨ ਦੇ ਕੇ ਅੱਜ ਉਸ ਫਾਰਮੂਲੇ ਨੂੰ ਤੁਸੀਂ ਨੋਟ ਕਰ ਲੈਣਾ ਹੈ। ਪੜ੍ਹਾਂਗੇ ਪ੍ਰਭੂ ਦੇ ਵਚਨ ਦੇ ਵਿੱਚੋਂ ਦੂਸਰਾ ਪਤਰਸ ਤਿੰਨ ਅਧਿਆਇ, ਉਸ ਦਾ ਦੋ ਵਚਨ ਪੜ੍ਹਾਂਗੇ।
ਭਈ ਤੁਸੀਂ ਉਹਨਾਂ ਗੱਲਾਂ ਨੂੰ ਜਿਹੜੀਆਂ ਪਵਿੱਤਰ ਨਬੀਆਂ ਤੋਂ ਅੱਗੋਂ ਆਖੀਆਂ ਗਈਆਂ, ਨਾਲੇ ਪ੍ਰਭੂ ਅਤੇ ਮੁਕਤੀਦਾਤੇ ਦੀ ਆਗਿਆ ਨੂੰ ਜਿਹੜੀ ਤੁਹਾਡੇ ਰਸੂਲਾਂ ਦੇ ਰਾਹੀਂ ਕੀਤੀ ਗਈ, ਚੇਤੇ ਰੱਖੋ।
ਤਿੰਨ ਗੱਲਾਂ ਤੇ ਵਿਸ਼ਵਾਸੀਆਂ ਨੇ ਧਿਆਨ ਦੇਣਾ ਹੈ। ਕੋਈ ਵੀ ਉਪਦੇਸ਼ ਆ, ਤਿੰਨ ਗੱਲਾਂ ਉਹਦੇ ਲਈ ਹੋਣੀਆਂ ਜ਼ਰੂਰੀ ਹੈ। ਮੈਂ ਉਦਾਹਰਨ ਦੇਣ ਲੱਗਾ ਹਾਂ। ਜਿਵੇਂ ਇਹਨਾਂ ਦਿਨਾਂ ਦੇ ਵਿੱਚ ਇੱਕ ਵਿਵਾਦ ਆ, ਆਤਮਿਕ ਪਿਤਾ ਇੱਕ ਸੇਵਕ ਕਹਾ ਸਕਦਾ ਕਿ ਨਹੀਂ, ਕਿ ਸੇਵਕ ਵਿਸ਼ਵਾਸੀਆਂ ਦਾ ਆਤਮਿਕ ਪਿਤਾ ਹੈ ਜਾਂ ਨਹੀਂ। ਤਾਂ ਕੁਝ ਲੋਕ ਕਹਿੰਦੇ ਆ ਵੀ ਹੈ ਆ, ਕੁਝ ਲੋਕ ਕਹਿੰਦੇ ਆ ਨਹੀਂ। ਹੁਣ ਇੱਕ ਵਿਸ਼ਵਾਸੀ ਕਿਵੇਂ ਪਹਿਚਾਣੂਗਾ? ਉਹਦੇ ਲਈ ਪ੍ਰਭੂ ਦੇ ਵਚਨ 'ਚ ਲਿਖਿਆ ਕਿ ਤੁਸੀਂ ਉਹਨਾਂ ਗੱਲਾਂ ਨੂੰ ਜਿਹੜੀਆਂ ਪਵਿੱਤਰ ਨਬੀਆਂ ਤੋਂ ਅੱਗੋਂ ਆਖੀਆਂ ਗਈਆਂ, ਮਤਲਬ ਜੋ ਪੁਰਾਣੇ ਨੇਮ ਦੇ ਵਿੱਚ ਪਹਿਲਾਂ ਤੋਂ ਨਬੀਆਂ ਨੇ ਜਿਹਦੇ ਬਾਰੇ ਗੱਲ ਕੀਤੀ ਹੈ। ਉਪਦੇਸ਼ ਕਿਹੜਾ ਹੈ, ਕਿਹਨੂੰ ਕਹਾਂਗੇ? ਜਿਹਦੇ ਬਾਰੇ ਪੁਰਾਣੇ ਨੇਮ ਦੇ ਵਿੱਚ ਵੀ ਨਬੀਆਂ ਨੇ ਬੋਲਿਆ ਹੋਵੇ, ਉਹਦੀ ਛਾਇਆ ਹੋਵੇ। ਨੰਬਰ ਦੋ, ਪ੍ਰਭੂ ਯੀਸ਼ੂ ਮਸੀਹ ਦੇ ਮੂੰਹ ਦੇ ਵਿੱਚੋਂ ਨਿਕਲਿਆ ਹੋਵੇ, ਪ੍ਰਭੂ ਯੀਸ਼ੂ ਨੇ ਵੀ ਉਹਦੇ ਤੇ ਜ਼ਿਕਰ ਕੀਤਾ ਹੋਵੇ, ਆਗਿਆ ਦਿੱਤੀ ਹੋਵੇ। ਤੀਸਰਾ, ਰਸੂਲਾਂ ਨੇ ਵੀ ਉਹਦੇ ਬਾਰੇ ਸਿਖਾਇਆ ਹੋਵੇ। ਤਿੰਨ ਗੱਲਾਂ ਹੈ। ਗਵਾਹੀ ਕਿੰਨੀ ਹੋਣੀ ਚਾਹੀਦੀ? ਨੰਬਰ ਇੱਕ, ਪੁਰਾਣੇ ਨੇਮ ਚ ਉਹਦੀ ਕੀ ਹੋਣੀ ਚਾਹੀਦੀ ਹੈ? ਛਾਇਆ। ਨੰਬਰ ਦੋ, ਪ੍ਰਭੂ ਯੀਸ਼ੂ ਨੇ ਉਹਦੀ ਆਗਿਆ। ਨੰਬਰ ਤਿੰਨ, ਰਸੂਲਾਂ ਨੇ ਵੀ ਉਹਦੇ ਬਾਰੇ ਸਿਖਾਇਆ। ਜਿਹੜੀ ਇਹ ਤਿੰਨਾਂ ਗੱਲਾਂ ਤੇ ਗੱਲ ਪੂਰੀ ਖਰੀ ਉਤਰੂਗੀ, ਉਹੀ ਕੀ ਹੈ? ਉਪਦੇਸ਼ ਹੈ। ਜੇ ਪੁਰਾਣੇ ਨਿਯਮ ਚ ਹੈਗਾ ਆ, ਯੀਸ਼ੂ ਮਸੀਹ ਨੇ ਨਹੀਂ ਬੋਲਿਆ, ਉਹ ਉਪਦੇਸ਼ ਨਹੀਂ। ਜੇ ਪੁਰਾਣੇ ਨਿਯਮ ਚ ਛਾਇਆ ਨਹੀਂ ਹੈਗੀ, ਰਸੂਲਾਂ ਨੇ ਕਿਹਾ ਨਹੀਂ, ਯੀਸ਼ੂ ਮਸੀਹ ਨੇ ਆਖਿਆ, ਉਹ ਵੀ ਉਪਦੇਸ਼ ਨਹੀਂ। ਉਹ ਉਸ ਵਕਤ ਦੇ ਲੋਕਾਂ ਦੀ ਕਹੀ ਗੱਲ ਹੋਊ। ਸਮਝਣਾ ਗੱਲ, ਕੁਝ ਗੱਲਾਂ ਉਸ ਵਕਤ ਦੇ ਲੋਕਾਂ ਦੇ ਲਈ ਹੈ, ਉਸ ਸਮੇਂ ਦੇ ਲਈ ਹੈ। ਹੁਣ ਮੰਨ ਲਓ ਪ੍ਰਭੂ ਯੀਸ਼ੂ ਨੇ ਆਖਿਆ ਕਿ ਤੁਸੀਂ ਨਾ ਦੋ ਕੁੜਤੇ ਲੈਣੇ, ਨਾ ਹੀ ਤੁਹਾਡੇ ਕੋਲ ਬਟੂਆ ਹੋਵੇ, ਪੈਸਾ ਹੋਵੇ ਹੱਥ 'ਚ, ਲਾਠੀ ਲਓ। ਉਹ ਕਿਹਨਾਂ ਦੇ ਬਾਰੇ ਹੈ? ਉਹ ਉਸ ਵਕਤ ਕਿਹਾ ਜਦੋਂ ਇਸਰਾਈਲੀ ਲੋਕਾਂ ਦੇ ਵਿੱਚ ਸੇਵਕਾਈ ਕਰਨ ਲਈ ਜਾਣਾ। ਉਹ ਨਵੇਂ ਨਿਯਮ ਦੇ ਵਿੱਚ ਆਪਾਂ ਲਾਗੂ ਨਹੀਂ ਕਰ ਸਕਦੇ। ਤੇ ਜੇ ਰਸੂਲਾਂ ਨੇ ਜ਼ਿਕਰ ਕੀਤੀ ਆ, ਪ੍ਰਭੂ ਯੀਸ਼ੂ ਨੇ ਨਹੀਂ ਕਿਹਾ, ਤੇ ਪੁਰਾਣੇ ਨਿਯਮ ਦੇ ਵਿੱਚ ਨਹੀਂ ਹੈਗਾ, ਤਾਂ ਵੀ ਉਪਦੇਸ਼ ਨਹੀਂ। ਮੇਰੀ ਗੱਲ ਦੀ ਸਮਝ ਲੱਗੀ? ਤਿੰਨ ਗੱਲਾਂ ਜੇ ਤੁਸੀਂ ਅੱਜ ਸਮਝ ਗਏ ਤੇ ਤੁਸੀਂ ਕਦੇ ਵੀ ਜਾਲ 'ਚ ਫਸੋਗੇ ਨਹੀਂ। ਹੁਣ ਆਤਮਿਕ ਪਿਤਾ ਵਾਲੀ ਜਿਹੜੀ ਗੱਲ ਆ ਗਈ, ਇਹ ਕਹਾਉਣ ਵਾਲੇ ਕਹਿੰਦੇ ਵੀ ਪੁਰਾਣੇ ਨਿਯਮ 'ਚ ਅਲੀਸ਼ਾ ਨੇ ਏਲੀਆ ਨੂੰ ਆਖਿਆ, ਹੇ ਮੇਰੇ ਪਿਤਾ ਤੇ ਹੇ ਮੇਰੇ ਸਵਾਮੀ। ਪਰ ਪ੍ਰਭੂ ਯੀਸ਼ੂ ਕਹਿੰਦੇ ਤੁਸੀਂ ਧਰਤੀ ਤੇ ਕਿਸੇ ਨੂੰ ਪਿਤਾ। ਹੁਣ ਪੌਲਸ ਕਿਹੜੇ ਹਿਸਾਬ ਨਾਲ ਕਹਿੰਦਾ ਪਿਆ ਹੈ, ਉਹ ਉਸ ਗੱਲ ਨੂੰ ਸਮਝਣਾ ਹੈ, ਉਹ ਕਹਿਣਾ ਕੀ ਚਾਹੁੰਦਾ ਹੈ। ਇਸ ਵਿਸ਼ੇ ਤੇ ਆਪਾਂ ਸਪੈਸ਼ਲ ਰਿਕਾਰਡਿੰਗ ਪਾਵਾਂਗੇ ਕਿ ਇੱਕ ਵਿਸ਼ਵਾਸੀ ਸੇਵਕ ਨੂੰ ਆਤਮਿਕ ਪਿਤਾ ਕਹਿ ਸਕਦਾ ਕਿ ਨਹੀਂ ਕਹਿ ਸਕਦਾ। ਤੋ ਦੂਜੀ ਗੱਲ ਆ ਗਈ ਗਲਤ ਉਪਦੇਸ਼ ਦੀ। ਮੰਨ ਲਓ ਕਹਿੰਦੇ ਕਿ ਭੈਣਾਂ ਪ੍ਰਚਾਰ ਨਹੀਂ ਕਰ ਸਕਦੀਆਂ, ਪਰ ਆਪਾਂ ਉਹਦੀ ਛਾਇਆ ਕਿੱਥੇ ਲੱਭਣੀ ਹੈ? ਪੁਰਾਣੇ ਨਿਯਮ 'ਚ ਕਿ ਭੈਣਾਂ ਨੇ ਕੁਛ ਕੀਤਾ ਹੈ, ਯੀਸ਼ੂ ਮਸੀਹ ਨੇ ਉਹਦੇ ਬਾਰੇ ਕੋਈ ਗੱਲ ਕੀਤੀ ਹੈ, ਤੇ ਰਸੂਲ ਜੇ ਕਹਿੰਦੇ ਪਏ ਆ, ਤਾਂ ਉਹ ਉਸ ਸਮੇਂ ਦੀ ਕਲੀਸਿਆ ਲਈ ਉਸ ਵਕਤ ਕੀਤੀ ਗਈ ਗੱਲ। ਤੋ ਗਲਤ ਉਪਦੇਸ਼ ਨੂੰ ਪਹਿਚਾਨਣਾ ਸਾਡੇ ਲਈ ਕੀ ਹੋ ਜਾਊਗਾ? ਸੌਖਾ। ਤੋ ਝੂਠੇ ਜਿਹੜੇ ਨਬੀ ਆ, ਇਹ ਨਵੇਂ ਨਿਯਮ 'ਚ ਸਿਰਫ ਨਹੀਂ ਆਏ, ਇਹ ਪੁਰਾਣੇ ਨਿਯਮ ਦੇ ਵਿੱਚ ਵੀ ਆਉਂਦੇ ਰਹੇ। ਤੋ ਪੁਰਾਣੇ ਨਿਯਮ ਦੇ ਲੋਕ ਇਹਨਾਂ ਨੂੰ ਕਿਵੇਂ ਪਹਿਚਾਣਦੇ ਸੀ? ਪੁਰਾਣੇ ਨਿਯਮ ਦੇ ਸਮੇਂ, ਯਸ਼ਾਇਆ ਦੇ ਸਮੇਂ, ਯਿਰਮੀਯਾਹ ਦੇ ਸਮੇਂ, ਏਲੀਆ ਦੇ ਸਮੇਂ ਵੀ ਝੂਠੇ ਨਬੀ, ਝੂਠੇ ਭਵਿੱਖਵਕਤਾ ਹੈਗੇ ਸੀ। ਤੋ ਉਸ ਸਮੇਂ ਦੇ ਲੋਕ ਕਿਵੇਂ ਪਹਿਚਾਣਦੇ ਸੀ? ਉਹਨਾਂ ਦੇ ਕੋਲ ਵਿਵਸਥਾ ਸੀ। ਝੂਠੇ ਨਬੀ ਦਾ ਪ੍ਰਚਾਰ ਸੁਣ ਕੇ ਉਹ ਵਿਵਸਥਾ 'ਚ ਦੇਖਦੇ ਸੀ, ਉਹਦੇ ਅਨੁਸਾਰ ਗੱਲ ਕਰ ਰਿਹਾ ਕਿ ਨਹੀਂ। ਪਰ ਜਿਹੜੇ ਵਿਵਸਥਾ ਨੂੰ ਜਾਣਨ ਵਾਲੇ ਨਹੀਂ ਸੀ, ਉਹ ਉਹਨੂੰ ਕਬੂਲ ਕਰ ਲੈਂਦੇ ਸੀ। ਇਸ ਲਈ ਪ੍ਰਭੂ ਦੇ ਵਚਨ ਦੇ ਵਿੱਚ ਲਿਖਿਆ ਕਿ ਤੁਹਾਡੇ ਨਬੀਆਂ ਨੇ ਝੂਠੀ ਅੰਤਰ ਧਿਆਨਤਾ ਵੇਖੀ ਤੇ ਤੁਸੀਂ ਇਹੋ ਚੀਜ਼ਾਂ ਪਸੰਦ ਕਰਦੇ। ਪਰ ਜਿਹੜੇ ਵਚਨ ਨੂੰ ਮੰਨਣ ਵਾਲੇ, ਉਹਨਾਂ ਨੂੰ ਕਿਵੇਂ ਜਾਂਚਦੇ ਸੀ? ਵਿਵਸਥਾ ਦੇ ਦੁਆਰਾ। ਹੁਣ ਆਪਾਂ ਨਵੇਂ ਨਿਯਮ 'ਚ ਦੇਖਦੇ ਹਾਂ ਕਿ ਪ੍ਰਭੂ ਦੇ ਦਾਸ ਵੀ ਜਦੋਂ ਉਪਦੇਸ਼ ਦੀ ਗੱਲ ਕਰਦੇ ਸੀ ਤਾਂ ਕਿਵੇਂ ਕਰਦੇ ਸੀ। ਜਦੋਂ ਪਵਿੱਤਰ ਆਤਮਾ ਉਤਰਿਆ, ਤੇ ਪਹਿਲੀ ਘਟਨਾ ਹੋਈ ਹੈ ਪੈਂਤੀਕੁਸਤ ਵਾਲੇ ਦਿਨ, ਜਦੋਂ ਪਵਿੱਤਰ ਆਤਮਾ ਉਤਰਿਆ ਤਾਂ ਸਭ ਲੋਕ ਆਤਮਾ 'ਚ ਭਰ ਗਏ, ਅਨਿਆ ਭਾਸ਼ਾ ਬੋਲਣ ਲੱਗੇ। ਤਾਂ ਉੱਥੇ ਜੋ ਅਲੱਗ-ਅਲੱਗ ਜਗ੍ਹਾ ਤੋਂ ਲੋਕ ਇਕੱਠੇ ਹੋਏ ਸੀ, ਤਾਂ ਉਹ ਵੇਖ ਕੇ ਕਹਿਣ ਲੱਗੇ ਵੀ ਇਹਨਾਂ ਨੇ ਨਸ਼ਾ ਕੀਤਾ ਹੈ, ਇਹ ਕੀ ਕਰਦੇ ਆ? ਤਦ ਪਤਰਸ ਖੜਾ ਹੋਇਆ ਤੇ ਪਤਰਸ ਨੇ ਉਸ ਗੱਲ ਨੂੰ ਕਿਹਦੇ ਚੋਂ ਸਾਬਤ ਕੀਤਾ ਹੈ? ਪਰਮੇਸ਼ਰ ਦੇ ਵਚਨ। ਪਤਰਸ ਨੇ ਖੜੇ ਹੋ ਕੇ ਸਭ ਤੋਂ ਪਹਿਲੀ ਗੱਲ ਕੀ ਆਖੀ? ਕਹਿੰਦਾ ਕਿ ਇਹ ਨਬੀ ਦੇ ਦੁਆਰਾ ਕਿਹਾ ਗਿਆ ਵਚਨ ਪੂਰਾ ਹੋਇਆ ਕਿ ਅੰਤ ਦੇ ਦਿਨਾਂ ਦੇ ਵਿੱਚ ਮੈਂ ਆਪਣਾ ਆਤਮਾ ਸਭਨਾ ਸ਼ਰੀਰਾਂ ਤੇ।
ਉਡੇਲ ਦੂੰਗਾ।
ਇਹ ਗੱਲ ਕਿਹਦੇ ਅਨੁਸਾਰ ਹੋਈ ਹੈ? ਜਿਹਦੇ ਬਾਰੇ ਨਬੀਆਂ ਨੂੰ ਪਹਿਲਾਂ ਤੋਂ ਆਖਿਆ ਹੈ। ਤੁਹਾਨੂੰ ਮੇਰੀ ਗੱਲ ਸਮਝ ਲੱਗ ਗਈ ਕਿ ਪੁਰਾਣੇ ਨਿਯਮ ਚੋਂ ਲਿਖੀ ਹੋਣੀ ਚਾਹੀਦੀ ਹੈ ਸ਼ਾਇਦ।
ਫਿਰ ਯੀਸ਼ੂ ਮਸੀਹ ਦੇ ਬਾਰੇ ਉਹਨੇ ਪੁਰਾਣੇ ਨਿਯਮ ਚੋਂ ਕਿੰਨੇ ਪ੍ਰਮਾਣ ਦਿੱਤੇ, ਇਹ ਉਹੀ ਮਸੀਹ ਹੈ। ਫਿਰ ਕਲੀਸਿਆ ਦੇ ਵਿੱਚ ਅੱਗੇ ਜਾ ਕੇ ਗਲਤ ਉਪਦੇਸ਼ ਦਾ ਸਮਾਂ ਆ ਗਿਆ। ਫਿਰ ਗਲਤ ਉਪਦੇਸ਼ ਆਇਆ, ਵਿਸ਼ਵਾਸੀ ਲੋਕ ਪ੍ਰਭੂ ਤੇ ਵਿਸ਼ਵਾਸ ਕਰਦੇ ਅੱਗੇ ਵਧਦੇ ਗਏ। ਤਦ ਕੁਝ ਯਹੂਦੀ ਆਏ ਔਰ ਆਣ ਕੇ ਕਹਿਣ ਲੱਗੇ ਕਿ ਸਾਨੂੰ ਮੂਸਾ ਦੀ ਸ਼ਰ੍ਹਾ ਦੇ ਅਨੁਸਾਰ ਸੁੰਨਤ ਕਰਨੀ ਪੈਣੀ, ਮੂਸਾ ਦੀ ਸ਼ਰ੍ਹਾ ਨੂੰ ਮੰਨਣਾ ਪੈਣਾ। ਤੋ ਗੱਲ ਜਦੋਂ ਪੌਲਸ ਤੇ ਬਰਨਬਾਸ ਨੂੰ ਪਤਾ ਲੱਗੀ, ਉਹਨਾਂ ਨੇ ਕਿਹਾ ਇਹ ਨਹੀਂ ਹੋ ਸਕਦਾ। ਤਦ ਉਹਨਾਂ 'ਚ ਬਹਿਸ ਹੋਈ। ਤਦ ਇਹ ਗੱਲ ਕਲੀਅਰ ਕਰਨ ਦੀ ਵੀ ਸਹੀ ਕੀ ਆ, ਉਹਨਾਂ ਇੱਕ ਮੀਟਿੰਗ ਰੱਖੀ ਯਰੂਸ਼ਲਮ ਦੇ ਵਿੱਚ। ਰਸੂਲਾਂ ਦੇ ਕਰਤੱਵ ਪੰਦਰਾਂ ਅਧਿਆਇ ਇੱਕ ਵਚਨ ਤੋਂ ਪੜ੍ਹੀਏ।
ਪਰ ਆਦਮੀ ਯਹੂਦੀਆਂ ਤੋਂ ਆਣ ਕੇ ਭਾਈਆਂ ਨੂੰ ਸਿਖਾਉਣ ਲੱਗੇ ਕਿ ਜੇ ਮੂਸਾ ਦੀ ਰੀਤ ਦੇ ਅਨੁਸਾਰ ਤੁਹਾਡੀ ਸੁੰਨਤ ਨਾ ਕਰਾਈ ਜਾਵੇ ਤਾਂ ਤੁਹਾਡੀ ਮੁਕਤੀ ਨਹੀਂ ਹੋ ਸਕਦੀ।
ਇਹ ਨਹੀਂ ਹੁੰਦਾ ਵਾ ਗਲਤ ਉਪਦੇਸ਼। ਕੀ ਆਣ ਕੇ ਕਹਿਣ ਲੱਗੇ, ਜੇ ਤੁਹਾਡੀ ਸੁੰਨਤ ਨਾ ਹੋਈ ਮੂਸਾ ਦੀ ਰੀਤ ਦੇ ਅਨੁਸਾਰ ਤੇ ਤੁਹਾਡੀ ਮੁਕਤੀ, ਜੇ ਤੁਸੀਂ ਸ਼ਨੀਵਾਰ ਨੂੰ ਆਰਾਧਨਾ ਨਹੀਂ ਕੀਤੀ ਤੁਹਾਡੀ ਮੁਕਤੀ, ਜੇ ਯਿਸੂ ਮਸੀਹ ਨਾਮ 'ਚ ਬਪਤਿਸਮਾ ਲਿਆ ਨਾ ਲਿਆ ਤੁਹਾਡੀ ਮੁਕਤੀ ਨਹੀਂ ਹੋ ਸਕਦੀ, ਜੇ ਯਹੋਵਾ ਮਾਤਾ ਤੇ ਵਿਸ਼ਵਾਸ ਨਾ ਕੀਤਾ ਤੁਹਾਡੀ ਮੁਕਤੀ। ਉਸ ਵਕਤ ਤੱਕ ਕਿਹੜੀਆਂ ਗੱਲਾਂ ਲੈਣੀਆਂ? ਪੁਰਾਣੇ ਨਿਯਮ ਚੋਂ ਦੀ ਕੀ ਹੋਈ, ਨਵੇਂ ਨਿਯਮ ਦੇ ਵਿੱਚ ਪ੍ਰਭੂ ਯਿਸੂ ਨੇ ਉਹਦੀ ਆਗਿਆ ਦਿੱਤੀ ਤੇ ਨਬੀਆਂ ਨੇ ਉਹ ਗੱਲ ਨੂੰ, ਰਸੂਲਾਂ ਨੇ ਉਹ ਗੱਲ ਨੂੰ।
ਸਿਖਾਇਆ।
ਫਿਰ ਮੈਂ ਤੁਹਾਨੂੰ ਸਮਝਾ ਦਿੰਦਾ, ਪ੍ਰਭੂ ਭੋਜ ਦੀ ਪੁਰਾਣੇ ਨਿਯਮ ਦੇ ਵਿੱਚ ਕੀ ਆ? ਛਾਇਆ ਅਖਮੀਰੀ ਰੋਟੀ ਦਾ ਪਰਬ। ਨਵੇਂ ਨਿਯਮ ਦੇ ਵਿੱਚ ਪ੍ਰਭੂ ਯਿਸੂ ਨੇ ਕਿਹਾ ਤੁਸੀਂ ਮੇਰੀ ਯਾਦਗਿਰੀ ਲਈ ਐਵੇਂ, ਤੇ ਰਸੂਲਾਂ ਦੇ ਕਰਤੱਵ ਦੇ ਵਿੱਚ ਰਸੂਲਾਂ ਨੇ ਵੀ ਉਵੇਂ।
ਕੀਤਾ।
ਪੁਰਾਣੇ ਨਿਯਮ 'ਚ ਬਪਤਿਸਮੇ ਦੀ ਛਾਇਆ ਹੈ, ਉਹਨਾਂ ਲਾਲ ਸਮੁੰਦਰ ਨੂੰ ਪ੍ਰਭੂ ਯਿਸੂ ਨੇ ਕਿਹਾ ਤੁਸੀਂ ਜਾ ਕੇ ਸਾਰੀਆਂ ਕੌਮਾਂ ਨੂੰ ਚੇਲੇ ਬਣਾਓ ਤੇ ਉਹਨਾਂ ਨੂੰ ਬਪਤਿਸਮਾ, ਜਿਹੜਾ ਨਿਹਚਾ ਕਰੇ ਤੇ ਬਪਤਿਸਮਾ ਲਵੇ ਉਹ ਬਚਾਇਆ। ਔਰ ਰਸੂਲਾਂ ਨੇ ਵੀ ਉਹਨਾਂ ਦੀ ਆਗਿਆ ਦਿੱਤੀ, ਰਸੂਲਾਂ ਨੇ ਵੀ ਅੱਗੇ ਆਗਿਆ ਦਿੱਤੀ। ਇਹ ਉਪਦੇਸ਼ ਅਲੱਗ ਤਈ ਦੇ ਬਾਰੇ ਪਰਮੇਸ਼ਰ ਨੇ ਇਸਰਾਏਲ ਨੂੰ ਚੁਣਿਆ ਔਰ ਇਸਰਾਏਲ ਨੂੰ ਚੁਣ ਕੇ ਸਾਰੀਆਂ ਕੌਮਾਂ ਤੋਂ, ਔਰ ਪ੍ਰਭੂ ਯਿਸੂ ਨੇ ਕਿਹਾ ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣ ਲਿਆ, ਇਸ ਲਈ ਸੰਸਾਰ ਤੁਹਾਡੇ ਨਾਲ ਵੈਰ ਰੱਖਦਾ ਹੈ। ਇਹ ਨਾ ਸਮਝੋ ਮੈਂ ਮੇਲ ਕਰਾਉਣ ਆਇਆ, ਮੈਂ ਮੇਲ ਕਰਾਉਣ ਨਹੀਂ, ਮੈਂ ਤਲਵਾਰ ਚਲਾਉਣ ਅਲੱਗ ਹੈ। ਔਰ ਫਿਰ ਜਦੋਂ ਪਤਰਸ ਖੜਾ ਹੋਇਆ ਤਾਂ ਪਤਰਸ ਨੇ ਵੀ ਆਖਿਆ ਤੌਬਾ ਕਰੋ, ਬਪਤਿਸਮਾ ਲਓ ਔਰ ਆਪਣੇ ਆਪ ਨੂੰ ਇਸ ਕਬੀ ਪੀੜ੍ਹੀ ਕੋਲੋਂ।
ਜਾਓ।
ਔਰ ਫਿਰ ਪੌਲਸ ਨੇ ਵੀ ਅਲੱਗ ਤਈ ਬਾਰੇ ਸਿਖਾਇਆ। ਤੋ ਪੁਰਾਣੇ ਨਿਯਮ ਦੇ ਵਿੱਚ ਉਹਦੀ ਛਾਇਆ, ਨਵੇਂ ਨਿਯਮ ਦੇ ਵਿੱਚ ਪ੍ਰਭੂ ਯੀਸ਼ੂ ਨੇ ਉਹਦੇ ਬਾਰੇ ਆਗਿਆ ਦਿੱਤੀ ਹੋਵੇ, ਜ਼ਿਕਰ ਕੀਤਾ ਹੋਵੇ, ਬੋਲਿਆ ਹੋਵੇ ਔਰ ਰਸੂਲਾਂ ਨੇ ਵੀ ਉਸ ਗੱਲ ਨੂੰ ਸਿਖਾਇਆ ਹੋਵੇ। ਇਹਨਾਂ ਤਿੰਨਾਂ ਗੱਲਾਂ ਤੇ ਕੀ ਲੈਣਾ ਹੈ? ਹੁਣ ਗਲਤ ਉਪਦੇਸ਼ ਆਇਆ ਔਰ ਆਖਿਆ ਕਿ ਜਿੰਨੀ ਦੇਰ ਤੱਕ ਤੁਹਾਡੀ ਸੁੰਨਤ ਨਹੀਂ ਹੁੰਦੀ, ਜਿਵੇਂ ਮੂਸਾ ਦੀ ਰੀਤ ਦੇ ਅਨੁਸਾਰ, ਤੁਹਾਡੀ ਮੁਕਤੀ ਨਹੀਂ ਹੋ ਸਕਦੀ। ਦੋ ਵਚਨ
ਸੋ ਜਦ ਪੌਲਸ ਅਤੇ ਬਰਨਬਾਸ ਦਾ ਉਹਨਾਂ ਨਾਲ ਝਗੜਾ ਅਤੇ ਵਾਦ ਬਹੁਤ ਹੋਇਆ, ਤਾਂ ਇਹ ਗੱਲ ਠਹਿਰੀ ਜੋ ਪੌਲਸ ਅਤੇ ਬਰਨਬਾਸ ਅਤੇ ਕਈ ਹੋਰ ਮਨੁੱਖ ਉਹਨਾਂ ਵਿੱਚੋਂ ਇਸ ਗੱਲ ਦੇ ਸਹੀ ਕਰਨ ਨੂੰ ਰਸੂਲਾਂ ਅਤੇ ਬਜ਼ੁਰਗਾਂ ਦੇ ਕੋਲ ਯਰੂਸ਼ਲਮ ਨੂੰ ਜਾਣ।
ਪਹਿਲਾਂ ਕੋਈ ਮੋਤਬਰ ਹੁੰਦਾ ਸੀ, ਕੁਝ ਗੱਲਾਂ ਗਲਤ ਆ ਤਾਂ ਉਹਨਾਂ ਨੂੰ ਕੀ ਕੀਤਾ ਜਾਵੇ? ਯਰੂਸ਼ਲਮ ਦੇ ਵਿੱਚ ਬੈਠੇ ਸੀ ਤੋ ਉਹਨਾਂ ਨੇ ਕਿਹਾ ਰਸੂਲਾਂ ਦੇ ਕੋਲੇ ਜਾਂਦੇ ਹਾਂ। ਰਸੂਲਾਂ ਕੋਲੇ ਕਿਉਂ ਜਾਂਦੇ ਹਾਂ? ਕਿਉਂਕਿ ਪ੍ਰਭੂ ਯੀਸ਼ੂ ਦੀ ਸਿੱਖਿਆ ਨੂੰ ਉਹਨਾਂ ਨੇ ਸਿੱਖਿਆ ਹੈ। ਹੁਣ ਪੜਾਂਗੇ ਆਪਾਂ ਛੇ ਵਚਨ।
ਤਾਂ ਰਸੂਲ ਅਤੇ ਬਜ਼ੁਰਗ ਇਕੱਠੇ ਹੋਏ ਭਈ ਇਸ ਗੱਲ ਨੂੰ ਸੋਚਣ। ਔਰ ਜਦ ਬਹੁਤ ਵਾਦ ਹੋਇਆ ਤਾਂ ਪਤਰਸ ਨੇ ਉੱਠ ਕੇ ਉਹਨਾਂ ਨੂੰ ਕਿਹਾ, ਹੇ ਭਾਈਓ, ਤੁਸੀਂ ਜਾਣਦੇ ਹੋ ਜੋ ਪਹਿਲੇ ਦਿਨਾਂ ਵਿੱਚ ਜੋ ਪਰਮੇਸ਼ਰ ਨੇ ਤੁਹਾਡੇ ਵਿੱਚੋਂ ਮੈਨੂੰ ਚੁਣਿਆ, ਜੋ ਪਰਾਈਆਂ ਕੌਮਾਂ ਮੇਰੀ ਜ਼ੁਬਾਨੀ ਖੁਸ਼ਖਬਰੀ ਦਾ ਵਚਨ ਸੁਣਨ ਅਤੇ ਨਿਹਚਾ ਕਰਨ।
ਹੂੰ
ਅਤੇ ਪਰਮੇਸ਼ਵਰ ਨੇ ਜੋ ਅੰਤਰਯਾਮੀ ਹੈ, ਜਿਹਾ ਸਾਨੂੰ ਤਿਹਾ ਹੀ ਉਹਨਾਂ ਨੂੰ ਵੀ ਪਵਿੱਤਰ ਆਤਮਾ ਦੇ ਕੇ ਉਹਨਾਂ ਉੱਤੇ ਸਾਖੀ ਦਿੱਤੀ।
ਹੂੰ
ਅਤੇ ਨਿਹਚਾ ਨਾਲ ਉਹਨਾਂ ਦੇ ਮਨ ਸ਼ੁੱਧ ਕਰਕੇ ਸਾਡੇ ਅਤੇ ਉਹਨਾਂ ਦੇ ਵਿੱਚ ਕੁਝ ਭਿੰਨ ਭੇਦ ਨਾ ਰੱਖਿਆ।
ਹੂੰ
ਸੋ ਹੁਣ ਕਿਉਂ ਜੋ ਤੁਸੀਂ ਪਰਮੇਸ਼ਰ ਨੂੰ ਪਰਤਾਉਂਦੇ ਹੋ ਕਿ ਚੇਲਿਆਂ ਦੀ ਧੌਣ ਤੋਂ ਚੂਲਾ ਰੱਖੋ?
ਇਹ ਪਤਰਸ ਆਪਦਾ ਵਿਊ ਰੱਖਦਾ ਪਿਆ ਹੈ ਕਿ ਜੋ ਚੂਲਾ ਸਾਡੇ ਉੱਤੇ ਸੀ, ਚੂਲਾ ਇਹਨਾਂ ਦੇ ਉੱਤੇ ਨਾ ਰੱਖੀਏ। ਪਰ ਸਹੀ ਹੱਲ ਕਦੋਂ ਨਿਕਲਿਆ? ਆਪਾਂ ਪੜਾਂਗੇ ਤੇਰਾਂ ਵਚਨ।
ਔਰ ਜਦੋਂ ਉਹ ਚੁੱਪ ਹੋਏ ਤਾਂ ਯਾਕੂਬ ਅੱਗੋਂ ਕਹਿਣ ਲੱਗਾ, ਹੇ ਭਾਈਓ, ਮੇਰੀ ਸੁਣੋ। ਸ਼ਮੌਨ ਨੇ ਦੱਸਿਆ ਹੈ ਭਈ ਕਿਸ ਪ੍ਰਕਾਰ ਪਰਮੇਸ਼ਰ ਨੇ ਕਲੀਸਿਯਾ ਕਿਸ ਪ੍ਰਕਾਰ ਸ਼ਮੌਨ ਨੇ ਦੱਸਿਆ ਹੈ ਭਈ ਕਿਸ ਪ੍ਰਕਾਰ ਪਰਮੇਸ਼ਰ ਨੇ ਪਹਿਲਾਂ ਪਰਾਈਆਂ ਕੌਮਾਂ ਤੇ ਨਿਗਾਹ ਕੀਤੀ, ਤਾਂ ਜੋ ਉਹਨਾਂ ਵਿੱਚੋਂ ਇੱਕ ਪਰਜਾ ਆਪਣੇ ਨਾਮ ਦੇ ਲਈ ਚੁਣੇ।
ਜੀ।
ਅਤੇ ਨਬੀਆਂ ਦੇ ਇਸ ਵਚਨ ਨਾਲ ਮਿਲਦੇ ਹਨ ਜੇ
ਦੇਖੋ, ਯਾਕੂਬ ਨੇ ਕੀ ਆਖਿਆ ਕਿ ਪਤਰਸ ਨੇ ਇਹ ਗੱਲ ਆਖੀ ਆ ਔਰ ਅਗਲੀ ਗੱਲ ਆਖੀ, ਅਤੇ ਨਬੀਆਂ ਦੇ ਵਚਨ ਇਸ ਨਾਲ ਕਿਹਦੇ ਨਾਲ ਤੋੜ ਤੋੜ ਕੇ ਵੇਖਦੇ ਪਏ? ਨਬੀਆਂ ਦੇ ਵਚਨ, ਮਤਲਬ ਕਿ ਪੁਰਾਣੇ ਨਿਯਮ ਦੇ ਨਾਲ। ਔਰ ਫਿਰ ਵਚਨ ਵੀ ਬੋਲੇ, ਇਹਦੇ ਪਿੱਛੋਂ ਮਿਲਦੇ ਹਨ, ਜਿਵੇਂ ਲਿਖਿਆ, ਇਹਦੇ ਪਿੱਛੋਂ ਮੈਂ ਮੁੜ ਆਵਾਂਗਾ ਅਤੇ ਦਾਊਦ ਦੇ ਡਿੱਗੇ ਹੋਏ ਡੇਰੇ ਨੂੰ ਬਣਾਵਾਂਗਾ ਅਤੇ ਉਹਦੇ ਖੋਲੇ ਨੂੰ ਖੜਾ ਕਰਾਂਗਾ, ਤਾਂ ਜੋ ਬਾਕੀ ਦੇ ਆਦਮੀ ਅਰਥਾਤ ਸਾਰੀਆਂ ਪਰਾਈਆਂ ਕੌਮਾਂ ਜੋ ਮੇਰੇ ਨਾਮ ਦੇ ਸਦਾਉਂਦੇ ਹਨ, ਪ੍ਰਭੂ ਨੂੰ ਭਾਲਣ। ਪ੍ਰਭੂ ਜਿਹੜਾ ਮੁੱਢੋਂ ਇਹ ਗੱਲਾਂ ਪ੍ਰਗਟ ਕਰਦਾ ਹੈ, ਉਹ ਇਉਂ ਆਖਦਾ ਹੈ। ਸੋ ਮੇਰੀ ਸਲਾਹ ਇਹ ਹੈ ਕਿ ਪਰਾਈਆਂ ਕੌਮਾਂ ਵਿੱਚ ਜਿਹੜੇ ਪਰਮੇਸ਼ਰ ਦੀ ਵੱਲ ਮੁੜਦੇ ਹਨ, ਅਸੀਂ ਉਹਨਾਂ ਨੂੰ ਔਖਿਆ ਨਾ ਕਰੀਏ। ਕਿੱਥੋਂ ਵਚਨ ਲਏ? ਪੁਰਾਣੇ।
ਤੋ ਪੁਰਾਣੇ ਨਿਯਮ ਦੇ ਵਚਨਾਂ ਦੇ ਨਾਲ ਤੋਲ ਕੇ ਦੇਖਿਆ, ਪਰਮੇਸ਼ਰ ਨੇ ਸਾਲ ਰੱਖੀ ਹੈ। ਪਰਮੇਸ਼ਰ ਦਾ ਵਚਨ ਕਿਹਦੀ ਤਰ੍ਹਾਂ ਹੈ? ਸਾਲ ਦੀ ਤਰ੍ਹਾਂ। ਜਿਵੇਂ ਇੱਕ ਮਿਸਤਰੀ ਸਾਲ ਦੇ ਨਾਲ ਕੰਧ ਨੂੰ ਚੈੱਕ ਕਰ ਲੈਂਦਾ ਹੈ, ਉਸੇ ਤਰ੍ਹਾਂ ਹੀ ਆਪਾਂ ਵੀ ਪਰਮੇਸ਼ਰ ਦੇ ਵਚਨ ਦੇ ਨਾਲ ਹਰ ਉਪਦੇਸ਼ ਨੂੰ, ਹਰ ਸੇਵਕ ਨੂੰ, ਹਰ ਸਿੱਖਿਆ ਨੂੰ ਚੈੱਕ ਕਰਕੇ ਦੇਖਣਾ। ਤੇ ਪਹਿਲਾਂ ਆਪਣੇ ਕੋਲ ਕੀ ਹੋਣੀ ਚਾਹੀਦੀ? ਜੇ ਮਿਸਤਰੀ ਕੰਧ ਕਰਨ ਲਈ ਚਲੇ ਗਿਆ ਤਾਂ ਉਹਦੇ ਕੋਲ ਖੁਦ ਹੀ ਕੀ ਨਹੀਂ ਹੈਗੀ, ਤਾਂ ਕੰਧ ਕਦੇ ਵੀ ਸਿੱਧੀ ਹੋ ਸਕਦੀ? ਜਿੰਨਾ ਮਿਸਤਰੀ ਮਰਜ਼ੀ ਕਹੀ ਜਾਵੇ, ਨਹੀਂ ਮੇਰਾ ਅੰਦਾਜ਼ਾ ਹੀ ਬੜਾ ਠੀਕ ਹੈ, ਨਹੀਂ, ਪ੍ਰਭੂ ਕੀ ਰੱਖਦਾ ਹੈ? ਸਾਲ। ਤੋ ਪੁਰਾਣੇ ਨਿਯਮ ਦੇ ਗਲਤ ਉਪਦੇਸ਼ ਜਾਂ ਗਲਤ ਨਬੀਆਂ ਨੂੰ ਜਾਂਚਣ ਦੇ ਲਈ ਕੀ ਸੀ? ਪਰਮੇਸ਼ਰ ਦੀ ਵਿਵਸਥਾ। ਹਰੇਕ ਨਬੀ ਜੋ ਵਿਵਸਥਾ ਦੇ ਅਨੁਸਾਰ ਨਾ ਬੋਲੇ, ਵਿਵਸਥਾ ਦੇ ਵਿਰੋਧ ਚ ਬੋਲੇ, ਉਹ ਪਰਮੇਸ਼ਰ ਦੇ ਵੱਲੋਂ ਨਹੀਂ। ਇਵੇਂ ਜਾਂਚਦੇ ਸੀ। ਨਵੇਂ ਨਿਯਮ ਦੀ ਕਲੀਸਿਆ ਨੇ ਕਿਵੇਂ ਜਾਂਚਣਾ ਹੈ? ਨੰਬਰ ਇੱਕ, ਉਸ ਉਪਦੇਸ਼ ਦੀ ਪੁਰਾਣੇ ਨਿਯਮ ਚ ਕੀ ਹੋਣੀ ਚਾਹੀਦੀ ਹੈ? ਨੰਬਰ ਦੋ, ਪ੍ਰਭੂ ਯੀਸ਼ੂ ਨੇ ਉਹਦੇ ਬਾਰੇ ਸਿਖਾਇਆ ਹੋਵੇ ਜਾਂ ਉਹਦਾ ਜ਼ਿਕਰ। ਨੰਬਰ ਤਿੰਨ, ਰਸੂਲਾਂ ਨੇ ਉਹ ਚੀਜ਼ਾਂ ਸਿਖਾਈਆਂ, ਉਹ ਆ ਉਪਦੇਸ਼। ਇਸ ਲਈ ਪ੍ਰਭੂ ਦੇ ਵਚਨ 'ਚ ਲਿਖਿਆ, ਕਈ ਕੋ ਫਿਰ ਗਏ ਆ, ਕਈ ਕੋ ਭਰਮਾਏ ਗਏ ਆ। ਪ੍ਰਭੂ ਦਾ ਦਾਸ ਪੌਲਸ ਕਹਿੰਦਾ ਹੈ, ਆਖਦਾ ਆ, ਵੇਖੋ ਮੈਂ ਇੱਕੋ ਹੀ ਪਤੀ ਦੇ ਨਾਲ ਤੁਹਾਡੀ ਕੜਮਾਈ ਕੀਤੀ ਹੈ, ਮੰਗਣੀ ਕੀਤੀ ਹੈ ਕਿ ਤੁਹਾਨੂੰ ਪਾਕ ਕੁਆਰੀ ਵਾਂਗੂ ਮਸੀਹ ਦੇ ਅਰਪਣ ਕਰਾਂ, ਪਰ ਮੈਂ ਡਰਦਾ ਹਾਂ ਕਿ ਜਿਵੇਂ ਸੱਪ ਨੇ ਆਪਣੀ ਖੱਚਰ ਵਿੱਦਿਆ ਨਾਲ ਹੱਵਾ ਨੂੰ ਭਰਮਾਇਆ, ਤੁਹਾਡੇ ਮਨ ਵੀ ਕਿਤੇ ਭਰਮਾਏ। ਜੇ ਆਉਣ ਵਾਲਾ ਕਿਸੇ ਦੂਸਰੇ ਯਿਸੂ ਦੀ ਮਨਾਦੀ ਕਰਦਾ ਹੈ, ਤੁਹਾਨੂੰ ਦੂਸਰਾ ਆਤਮਾ ਜਾਂ ਦੂਸਰੀ ਖੁਸ਼ਖਬਰੀ, ਧਿਆਨ ਦੇਣਾ, ਇੱਕ ਦੂਸਰਾ ਯੀਸ਼ੂ ਆ, ਇੱਕ ਦੂਸਰਾ ਆਤਮਾ ਆ, ਇੱਕ ਦੂਸਰੀ ਖੁਸ਼ਖਬਰੀ, ਜਿਹਦੇ ਨਾਲ ਭਰਮਾਇਆ ਜਾਂਦਾ ਇੱਕ ਵਿਸ਼ਵਾਸੀ। ਤਾਂ ਪੌਲਸ ਕਹਿੰਦਾ ਵੀ ਕਿਵੇਂ ਭਰਮਾਊਗਾ? ਜਿਵੇਂ ਸੱਪ ਨੇ ਆਪਣੀ ਖੱਚਰ ਵਿੱਦਿਆ ਦੇ ਨਾਲ ਭਰਮਾਇਆ। ਤਾਂ ਸੱਪ ਨੇ ਕਿਵੇਂ ਭਰਮਾਇਆ? ਸੱਪ ਹੱਵਾ ਦੇ ਕੋਲ ਵਚਨ ਲੈ ਕੇ ਆਇਆ, ਥੋੜਾ ਸੱਚ ਤੇ ਥੋੜਾ ਸ਼ੈਤਾਨ। ਕਦੇ ਵੀ ਜਾਂ ਝੂਠਾ ਨਬੀ, ਝੂਠਾ ਪ੍ਰਚਾਰਕ ਕਦੇ ਵੀ ਸਾਨੂੰ ਜ਼ਹਿਰ ਨਹੀਂ ਫੜਾਊਗਾ, ਜ਼ਹਿਰ ਫੜੋ ਨਾ, ਉਹਨੂੰ ਕਿਸੇ ਚੀਜ਼ ਦੇ ਵਿੱਚ ਮਿਲਾਵਟ ਕਰਕੇ ਦੇਊਗਾ। ਇਸੇ ਤਰ੍ਹਾਂ ਸ਼ੈਤਾਨ ਵਚਨ ਦੇ ਵਿੱਚ ਮਿਲਾਵਟ ਕਰਕੇ ਲੈ ਕੇ ਆਉਂਦਾ ਹੈ ਔਰ ਮਿਲਾਵਟ ਨੂੰ ਹੀ ਆਪਾਂ ਪਹਿਚਾਨਣਾ। ਸਿੱਧਾ ਝੂਠ ਲੈ ਕੇ ਆਊਗਾ? ਕਿਸੇ ਨੂੰ ਆਪਾਂ ਮਾਰਨਾ ਹੈ, ਉਹਨੂੰ ਜ਼ਹਿਰ ਦੇਵਾਂਗੇ, ਜ਼ਹਿਰ ਖਾਣਾ ਨਹੀਂ ਖਾਊਗਾ, ਪਰ ਜੇ ਉਹਨੂੰ ਆਈਸਕ੍ਰੀਮ ਦੇ ਵਿੱਚ ਪਾ ਕੇ ਜ਼ਹਿਰ ਦੇਵਾਂਗੇ ਤਾਂ ਫਿਰ ਉਹ ਫਸ ਜਾਊਗਾ। ਤੋ ਸ਼ੈਤਾਨ ਪਰਮੇਸ਼ਰ ਦੇ ਵਚਨ ਦੇ ਵਿੱਚੋਂ ਕੁਝ ਗੱਲਾਂ ਘਟਾ ਕੇ ਤੇ ਕੁਝ ਗੱਲਾਂ ਵਧਾ ਕੇ, ਇਹ ਤਰੀਕਾ ਦਾ ਕੁਝ ਗੱਲਾਂ ਨੂੰ ਘਟਾ ਦੂਗਾ, ਕੁਝ ਗੱਲਾਂ ਨੂੰ। ਤਾਂ ਹੀ ਪ੍ਰਭੂ ਦੇ ਵਚਨ 'ਚ ਲਿਖਿਆ, ਇਸ ਭਵਿੱਖਬਾਣੀ ਦੀਆਂ ਗੱਲਾਂ ਦੇ ਵਿੱਚੋਂ ਨਾ ਹੀ ਕੁਝ ਘਟਾਉਣਾ ਤੇ ਨਾ ਹੀ ਕੁਝ।
ਤੋ ਹਵਾ ਦੇ ਕੋਲ ਆਇਆ, ਕਿਵੇਂ ਆਇਆ ਕਿ ਪਰਮੇਸ਼ਰ ਨੇ ਤੁਹਾਨੂੰ ਸਾਰੇ ਫਲ ਖਾਣ ਤੋਂ ਮਨਾ ਕੀਤਾ ਹੈ? ਹਵਾ ਕਹਿੰਦੀ ਨਹੀਂ, ਸਾਰੇ ਫਲਾਂ ਤੋਂ ਤਾਂ ਅਸੀਂ ਖਾਂਦੇ ਹਾਂ, ਪਰ ਜੋ ਬਿਰਛ ਬਾਗ ਦੇ ਵਿਚਕਾਰ ਆ, ਉਹਦੇ ਫਲ ਤੋਂ ਪਰਮੇਸ਼ਰ ਨੇ ਆਖਿਆ ਨਾ ਉਹਨੂੰ ਖਾਣਾ ਤੇ ਨਾ ਹੀ ਉਹਨੂੰ। ਇਹ ਚੀਜ਼ ਦੱਸਦੀ ਆ ਕਿ ਹਵਾ ਦੀ ਵੀ ਪਰਮੇਸ਼ਰ ਦੇ ਵਚਨ ਤੇ ਪਕੜ ਨਹੀਂ ਸੀ। ਜਿਹੜੇ ਵਿਸ਼ਵਾਸੀ ਦੀ ਵਚਨ ਤੇ ਪਕੜ ਨਹੀਂ ਹੈਗੀ, ਉਹ ਭਰਮਾਇਆ ਜਾਊ। ਔਰ ਸ਼ੈਤਾਨ ਹਮੇਸ਼ਾ ਇਹ ਚਾਲ ਲੈ ਕੇ ਆਊ ਕਿ ਮੈਂ ਭੇਤ ਦੇਣ ਲੱਗਾ ਹਾਂ। ਅੱਜ ਬਹੁਤੇ ਲੋਕ ਕਾਹਦੇ 'ਚ ਫਸ ਗਏ ਆ? ਸਾਨੂੰ ਕੀ ਮਿਲਣ ਲੱਗਾ ਹੈ? ਸਾਨੂੰ ਭੇਤ ਮਿਲ ਗਿਆ, ਸਾਨੂੰ ਪ੍ਰਕਾਸ਼ਨ ਮਿਲ ਗਿਆ ਹੈ। ਸੱਪ ਹਵਾ ਦੇ ਕੋਲ ਕੀ ਲੈ ਕੇ ਆਇਆ? ਭੇਤ ਹੀ ਲੈ ਕੇ ਆਇਆ। ਉਹ ਕਹਿੰਦਾ ਮੈਂ ਦੱਸਦਾ ਹਾਂ, ਜਿਸ ਦਿਨ ਤੁਸੀਂ ਇਸ ਫਲ ਤੋਂ ਖਾਓਗੇ, ਤੁਹਾਡੀਆਂ ਅੱਖਾਂ, ਤੁਸੀਂ ਪਰਮੇਸ਼ਰ ਦੇ ਸਮਾਨ।